ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮਾਣਦਾ ਤੇ ਫਰੀਦਕੋਟ ਦੇ ਪਰਛਾਵੇਂ ਦਾ ਪਿੰਡ ਆ ਮਿੱਤਰੋ ਟਹਿਣਾ। ਟਹਿਣੇ ਪਿੰਡ ਦਾ ਵੀ ਬਹੁਤ ਵੱਡਾ ਨਾਮ ਆ ਮਿੱਤਰੋ। ਤੇ ਟਹਿਣੇ ਪਿੰਡ ਦੇ ਵਿੱਚ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਰਾਜੂ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਹੁਣਿਆਂ ਦਾ ਕੰਮ ਆ ਮਿੱਤਰੋ। ਰਾਜੂ ਐਂਡ ਬ੍ਰਦਰਸ ਵੱਜਦੇ ਆ ਮਿੱਤਰੋ। ਵਪਾਰ ਲਾਈਨ ਦੇ ਵਿੱਚ ਬਹੁਤ ਵੱਡਾ ਨਾਮਣਾ ਖੱਟਿਆ ਹੋਇਆ, ਛੋਟੀ ਉਮਰ ਤੋਂ ਲੈ ਕੇ ਹੁਣ ਤੱਕ ਤਜਰਬੇ ਆ ਜਿਹੜੇ ਉਹ ਵੱਡੇ ਆ ਇਹਨਾਂ ਦੇ ਵੀ ਮਿੱਤਰੋ ਵਪਾਰ ਦੇ ਵਿੱਚ। ਅੱਜ ਕਰਦੇ ਆ ਗੱਲਾਂ ਬਾਤਾਂ ਆਪਾਂ ਭਰਾ ਹੁਣਾਂ ਦੇ ਨਾਲ, ਸਾਰੇ ਜਾਨਵਰ ਤੁਹਾਨੂੰ ਵਿਖਾ ਦਿਆਂਗੇ ਚਾਰ ਮਿੱਤਰੋ, ਤੇ ਭਾਅ ਅੱਡੋ ਅੱਡੀ ਜਾਨਵਰਾਂ ਦੇ ਨਾਲ ਹੋਣਗੇ, ਜਿਹੋ ਜਿਹਾ ਜਾਨਵਰ ਹੋਊਗਾ ਉਹੋ ਜਿਹਾ ਭਾਅ ਹੋਊਗਾ। ਆਓ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਰਾਜੂ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਹੈ ਵੀਰੇ?
ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਸਿਹਤਾਂ, ਪਰਿਵਾਰ, ਘਰ ਬਾਈ?
ਕਿਰਪਾ ਦਾਤੇ ਦੀ ਮਿਹਰ ਆ ਜੀ।
ਚਲੋ ਸ਼ੁਕਰ ਆ ਬਾਈ। ਪਹਿਲਾਂ ਤਾਂ ਤੈਨੂੰ ਨਗਰ ਕੀਰਤਨ ਦੀਆਂ ਮੁਬਾਰਕਾਂ ਭਰਾ, ਵੀ ਤੇਰੇ ਪਿੰਡ ਨਗਰ ਕੀਰਤਨ ਅੱਜ ਹਨਾ।
ਹਾਂਜੀ ਹਾਂਜੀ, ਤੁਹਾਨੂੰ ਵੀ ਜੀ।
ਹਾਂ ਠੀਕ ਹੈ। ਹਾਂ ਅੱਛਾ ਬਾਈ, ਅੱਜ ਜਾਨਵਰ ਆਪਾਂ ਵਿਖਾਉਣੇ ਆ ਚਾਰ ਹਨਾ।
ਹਾਂਜੀ ਬਾਈ।
ਸ਼ੁਰੂਆਤ ਕਰਾਂਗੇ ਆਪਾਂ ਮਿੱਤਰਾ ਪਹਿਲੀ ਗਾਂ ਤੋਂ ਤੇ ਫਿਰ ਆਪਾਂ ਨੰਬਰ ਵਾਈਜ਼ ਤੁਰੇ ਆਵਾਂਗੇ ਹਨਾ। ਅੱਛਾ, ਪਹਿਲੇ ਨੰਬਰ ਤੇ ਜਿਹੜੀ ਗਾਂ ਆ ਵੀਰੇ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ। ਇਹ ਬਾਈ ਦੂਜਾ ਸੂਆ ਤੇ ਮਾਲਕਾਂ ਨੇ ਦੱਸਿਆ ਪਹਿਲਾਂ ਨੇ 22-23 ਲੀਟਰ ਦੁੱਧ ਦਿੱਤਾ ਜੀ।
ਠੀਕ ਆ, ਦੂਜਾ ਸੂਆ ਹੁਣ ਸੂਣਾ ਇਹਨੇ।
ਹਾਂ ਹਾਂਜੀ, ਤੇ
ਠੀਕ ਆ ਵੀਰੇ, ਦਿਨ ਕਿੰਨੇ ਪਏ ਆ ਵੀਰੇ?
ਬਸ ਇੱਕ ਦੋ ਦਿਨ ਹੀ ਲਊਗੀ ਬਾਈ, ਤਿਆਰੀ 'ਚ ਹੀ ਆ।
ਠੀਕ ਆ।
ਹਾਂਜੀ
ਤੇ ਇਹ ਬਾਈ ਐਤਕੀ ਵੀ ਦੁੱਧ ਤਾਂ ਬਾਈ 23 ਕਿਲੋ ਖੁੱਲਾ ਦੇ ਜੂਗੀ, 25 ਨੂੰ ਵੀ ਹੱਥ ਮਾਰ ਸਕਦੀ ਹੈ।
ਹਾਂਜੀ ਹਾਂਜੀ, ਸਫਾਈ ਸਫੂਈ ਬਹੁਤ ਆ ਵੀਰੇ, ਪਲੀ ਪੁਲੀ ਵਧੀਆ, ਰੰਗਬਾਜ਼ ਬਹੁਤ ਵਧੀਆ।
ਹੂੰ ਹੂੰ ਹਾਂ ਚੰਗੀ ਆ ਜਿੰਨੀ ਹੈਗੀ ਆ ਹਨਾ।
ਹਾਂਜੀ,
ਬਾਕੀ ਤੋਰ ਤਾਰ ਦੀ ਵੀ ਚੰਗੀ ਆ ਯਾਰ। ਲਿਆ ਵੀ ਸੱਜਣਾ, ਲਿਆ ਕੇ ਦੀ। ਹਾਂ ਆ ਇੱਥੋਂ ਮੋੜ ਇਹਨੂੰ। ਹਾਂ ਐ ਜਿਵੇਂ ਨਾ ਆਹ ਟਰਾਲਾ ਮੁੜਦਾ ਹੁੰਦਾ ਨਾ ਚੌਂਕ ਦੇ ਉੱਤੋਂ ਦੀ ਉੱਤੋਂ ਦੀ ਕਰਕੇ, ਐ ਮੋੜ ਇਹਨੂੰ। ਹਾਂ
ਨੇੜਿਓਂ ਫੜ ਕਾਕੇ,
ਰਾਜੂ ਦੀਆਂ ਡਰਾਈਆਂ ਹੀ ਬਾਹਲੀਆਂ ਹੋਈਆਂ ਵਿਚਾਰੀ ਦੀਆਂ ਹਨਾ। ਰਾਜੂ ਨੂੰ ਵੇਖ ਕੇ ਤਾਂ ਐ ਨਿਕਲਦੇ ਜਿਵੇਂ ਬੰਦੂਕ ਚੋਂ ਗੋਲੀ ਨਿਕਲਦੀ ਹੁੰਦੀ ਹਨਾ। ਲੈ ਠੀਕ ਆ ਬਾਈ, ਓਕੇ।
ਠੰਡੀ ਠੁੰਡੀ ਬਹੁਤ ਆ ਜੀ।
ਥਣ ਥਣ ਵੀ ਚੰਗਾ ਲੱਗਾ ਯਾਰ, ਥੱਲੋਂ ਹਜੇ ਹੋਰ ਵੀ ਨਿਖਰ ਜੂ ਬਾਈ, ਝੋਲੀ ਝਾਲੀ ਖੁੱਲੀ ਪਈ ਆ।
ਹਾਂ ਬਈ, ਹਾਂ 2-3 ਦਿਨ ਦੱਸਣ ਮੁਤਾਬਕ ਹੋ ਸਕਦਾ ਦਿਹਾੜੀ ਵੱਧ ਵੀ ਲੈ ਜੇ। ਹਾਂ ਬਹੁਤ ਬਣੂਗੀ।
ਬਣਦੀ ਬਣਾਉਂਦੀ ਚੰਗੀ ਨਿਖਰ ਜਾਣਾ।
ਹਾਂਜੀ,
ਅੱਛਾ, ਰੇਟ ਕੀ ਰਹੂਗਾ ਰਾਜੂ ਵੀਰੇ?
ਰੇਟ ਵੀਰੇ ਯਾਰ ਇਹਦਾ 72,000 ਮੁੱਲ ਆ ਬਈ,
72,000 ਰੁਪਏ ਲਾਟ ਤੇ ਪਿਆਰ ਵਿੱਚੋਂ।
70,000 ਦੀ ਹਾਂ ਤੇ ਨਾ ਬਈ।
ਠੀਕ ਹੈ ਬਾਈ, ਜਸ ਤੈਨੂੰ ਠੀਕ ਆ। ਅੱਛਾ, ਇਹ ਤਾਂ ਹੋ ਗਈ ਇੱਕ ਨੰਬਰ ਤੇ। ਦੋ ਨੰਬਰ ਤੇ ਵੈੜੀ ਆ ਜਿਹੜੀ ਬਾਈ?
ਇਹ ਬਈ 15 ਦਿਨ ਬਾਕੀ ਹੈ, ਦੂਜਾ ਸੂਆ, ਪਹਿਲਾਂ ਨੇ 18 ਲੀਟਰ ਦੁੱਧ ਦਿੱਤਾ ਇਹਨੇ।
ਠੀਕ ਹੈ, ਇਹਦੇ ਹਜੇ 15 ਦਿਨ ਬਾਕੀ ਆ।
ਹਾਂਜੀ, 15 ਦਿਨ ਬਾਕੀ।
ਬਣੂਗੀ ਇਹ ਵੀ ਚੰਗੀ ਥੱਲੋਂ ਬਾਈ।
ਹਾਂਜੀ ਹਾਂਜੀ
ਜਾਤ ਬਰੀਡ ਚੰਗੀ ਆ ਵੈੜੀ ਹਨਾ।
ਹਾਂਜੀ ਹਾਂਜੀ, 20 ਕਿਲੋ ਦੁੱਧ ਆਰਾਮ ਨਾਲ ਦੇ ਦੂਗੀ।
ਦੁੱਧ ਇਹ ਵੀ 20 ਕਿਲੋ ਦੇ ਆਸੇ-ਪਾਸੇ ਦੇਈ ਜਾਊਗੀ।
ਹਾਈਟ ਹੁਈਟ ਪੂਰੀ ਆ, ਨਸਲ ਬ੍ਰਾਂਡ ਵਧੀਆ।
ਹੂੰ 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 ਜਾਤ ਵੀ ਚੰਗੀ ਆ।
ਹਾਂਜੀ
ਬਾਕੀ ਕੱਦ ਵੇਲ ਵੀ ਹੈਗਾ ਗਾਂ ਦੇ ਕੋਲੇ, ਇਹ ਨਹੀਂ ਗੱਲ ਆਪਾਂ ਛੋਟੀ ਨਹੀਂ ਕਹਿ ਸਕਦੇ ਇਹਨੂੰ।
ਹਾਂਜੀ
ਥੱਲੋਂ ਪੂਰੀ ਕਿੰਨੇ ਨਿਖਰ ਜਾਣਾ ਕਰਮ ਵਾਲੀ ਨੇ, ਵੇਖਿਓ ਮਤਲਬ ਝੋਲੀ ਝਾਲੀ ਹਜੇ।
ਹਾਂਜੀ, ਸਫਾਈ ਸਫੂਈ ਬਹੁਤ ਆ ਵੀਰੇ ਇਹਦੀ, ਕੱਲਾ ਕੱਲਾ ਥਣ ਲੱਗਾ।
ਬਾਕੀ ਇਹ ਤਾਂ ਯਾਰ ਇਹ ਆ ਵੀ ਇਹਦਾ ਚੀਜ਼, ਇਹ ਚੀਜ਼ ਆ ਜਿਹੜੀ ਇਹ ਘਾਟੇ ਵਾਲੀ ਨਹੀਂ, ਇਹਨੇ ਵਧੀ ਜਾਣਾ ਦਿਨੋਂ ਦਿਨ।
ਹਾਂਜੀ
ਜਿਹੜਾ ਜਿਹੜਾ ਪੱਠੇ ਪਾਈ ਜਾਊ ਉਹੀ ਇਹਦੇ ਚੋਂ ਕਮਾਈ ਜਾਊਗਾ ਹਨਾ।
ਬਿਲਕੁਲ ਜੀ।
ਐਂਡ ਇਹਦਾ ਸੂਣ ਤੋਂ ਬਾਅਦ ਹੋਣਾ ਹਨਾ। ਅੱਛਾ, ਇਹਦਾ ਰੇਟ ਬਾਈ ਅੱਜ
ਇਹਦਾ ਮੁੱਲ ਵੀਰੇ 70,000।
70,000 ਰੁਪਏ। ਜੇ ਕੋਈ ਜੋੜਾ ਲੈਣ ਵਾਲਾ ਹੋਇਆ ਕਿੰਨੇ ਦਾ ਦੇ ਦਈਏ? ਜੋੜੇ ਦਾ 140 ਬਣਦਾ।
ਇੱਕ 30 ਦੀ ਹਾਂ ਤੇ ਨਾ ਹੀ ਆ ਬਸ।
ਜੋੜੇ ਦੀ ਜਮਾਂ ਜਸਟ।
ਹਾਂ ਬਸ, ਉਸ ਤੋਂ ਬਾਅਦ ਆਪਾਂ ਮੰਨ ਲਓ 100 ਵੀ ਨਹੀਂ ਛੱਡਣਾ ਜੋੜਾ।
ਬਸ ਠੀਕ ਆ ਵੀਰੇ, ਓਕੇ। ਹਾਂ ਠੀਕ ਆ, ਜੋੜਾ ਵਧੀਆ ਅਗਲਾ ਲੈ ਜਾਵੇ। ਠੀਕ ਆ ਬਾਈ, ਦੁੱਧ ਵਾਲਾ ਬੰਦਾ ਲੈ ਜਾਓ।
ਹਾਂ, ਉਹ ਇਹਦਾ ਮੁੱਲ ਵੈਸੇ,
ਹਾਂ ਵੀ ਇਹ ਨਹੀਂ ਹੁਣ 1000 ਵੀ 1,29,999 ਵੀ ਦੇ ਦੋ ਹੋਣਗੇ।
ਹਾਂ ਉਵੇਂ ਮੁੱਲ ਇਹਦਾ 70,000 ਆ, ਇਹਦੀ 65,000 ਦੀ ਹਾਂ ਤੇ ਨਾ।
ਸਹੀ ਆ ਬਾਈ। ਠੀਕ ਆ ਬਾਈ। ਅੱਛਾ ਇੱਕ ਬਾਈ ਮੈਂ ਆ ਗਈ ਆਪਣੇ ਕੋਲ।
ਇਹ ਬਾਈ ਤੀਜਾ ਸੂਆ ਨਾਲ ਦੇ ਪਿੰਡੋਂ ਮੱਝ ਲਈ ਚਹਿਲਾਂ ਤੋਂ, 12-13 ਲੀਟਰ ਦੀ ਦੁੱਧ ਦੀ ਗਾਰੰਟੀ ਦਿੱਤੀ ਬੰਦਿਆਂ ਨੇ।
ਠੀਕ ਆ।
ਸਿਰ ਨਹੀਂ ਚੰਗਾ,
ਲੇਵਾ ਚੰਗਾ।
ਠੰਡੀ ਸੀਲ ਪੂਰੀ ਆ, ਰੰਗਬਾਜ਼ ਵਧੀਆ,
ਬਾਕੀ ਇੱਕ ਗੱਲ ਹੋਰ ਆ, ਦੁੱਧ ਵਾਲੀ ਮੈਂ ਆ।
ਦੁੱਧ 12 ਲੀਟਰ ਦੀ ਗਾਰੰਟੀ ਯਾਰ। ਪਿਛਲੇ ਘਰ ਦਾ ਨੰਬਰ ਕੰਟੈਕਟ ਦੇ ਦਿਆਂਗੇ, ਉਹਨਾਂ ਤੋਂ ਪੁੱਛ ਕੇ ਲੈ ਜਾਣਾ।
ਠੀਕ ਆ ਬਾਈ, ਠੀਕ ਆ ਬਾਈ, ਓਕੇ।
ਹਾਂਜੀ,
ਅੱਛਾ ਦਿਨ ਇਹਦੇ ਕਿੰਨੇ ਪਏ ਆ ਵੀਰੇ ਹਜੇ?
ਇਹ 2-4 ਦਿਨ ਇਹ ਲਊਗੀ ਵੀਰੇ।
2-4 ਦਿਨ ਇਹ ਰਹੂਗੀ।
ਹਾਂਜੀ, ਇਹਦਾ ਮੁੱਲ 72,000, 70,000 ਦੀ ਇਹ ਦੇ ਦਿਆਂਗੇ ਵੀਰੇ।
ਇਹ ਕਿੰਨੇ ਦੀ ਦੇ ਦਿਆਂਗੇ ਆਪਾਂ? ਹਾਂ ਤੇ ਨਾ ਜਿਸ ਤੈਨੂੰ ਹੈ।
ਹਾਂਜੀ,
ਠੀਕ ਆ ਬਾਈ। ਅੱਛਾ ਐਂ ਹੀ ਬਾਬੂ ਲੈਂਦੀ ਥੱਲੇ ਜਿਵੇਂ ਤੁਸੀਂ ਕਹੇ।
ਜਿਵੇਂ ਮਰਜ਼ੀ ਬੈਠ ਜਾ ਵੀਰੇ ਯਾਰ, ਜੈਲੀ ਤਾਂ ਬਹੁਤ ਜ਼ਿਆਦਾ ਗਾਵਾਂ ਵਰਗੀ ਹੈ ਵੀਰੇ ਯਾਰ।
ਨਹੀਂ ਵਾਕਿਆ ਸਹੀ ਗੱਲ ਆ ਬਾਈ, ਲੈ ਠੀਕ ਆ ਯਾਰ ਹਨਾ। ਅੱਛਾ ਇਹ ਹੋ ਗਈ ਆਪਣੀ 3 ਨੰਬਰ ਤੇ ਮੱਝ। ਇੱਕ 4 ਨੰਬਰ ਤੇ ਆਪਣੀ ਗਾਂ ਸਿੰਗਾਂ ਵਾਲੀ ਬਾਈ।
ਹਾਂ ਵੀਰੇ, ਇਹ ਪਹਿਲਣ ਵੱਛੀ ਆ।
ਠੀਕ ਆ ਬਾਈ, ਪਹਿਲਾਂ ਨਹੀਂ ਆ।
ਹਾਂਜੀ, ਤੇ 20 ਦਿਨਾਂ ਦੀ ਕੱਚੀ ਆ ਵੀਰੇ।
ਅੱਛਾ ਇਹ ਹਜੇ 20 ਦਿਨ ਲੈ ਜੂਗੀ।
ਹਾਂ,
ਦੁੱਧ ਤਾਂ ਬਾਈ ਇਹ ਵੀ 20-22 ਕਿਲੋ ਦੇ ਜੂ ਯਾਰ।
ਤੁਸੀਂ 18 ਕਿਲੋ ਮੰਨੋ ਜੀ ਦੁੱਧ, 20 ਕਿਲੋ ਕੱਢ ਜੇ ਵੱਖਰੀ ਗੱਲ ਹਨਾ ਜੀ।
ਵੱਡੀ ਵੁੱਡੀ ਚੰਗੀ ਆ ਹਨਾ।
ਹਾਂ, ਪਲੀ ਪੁਲੀ ਠੀਕ ਆ ਵੈਸੇ।
ਅੱਛਾ ਗੋਡੇ ਤੇ ਕੀ ਚੱਕਰ ਆ ਇਹਦੇ ਬਾਈ?
ਗੋਡੇ ਵੀਰੇ ਯਾਰ ਕੁਦਰਤੀ ਆ, ਉਹ ਜਦੋਂ ਪਾਣੀ ਜਿਹਾ ਨਹੀਂ ਭਰ ਜਾਂਦਾ ਉਦਾਂ ਜਿਹਾ ਇਹਦੇ। ਬਾਕੀ ਤੁਰਨ ਤਰਨ ਚ ਕੋਈ ਬੈਠਣ ਬੂਠਣ ਚ ਉੱਠਣ ਚ ਕੋਈ ਦਿੱਕਤ ਨਹੀਂ।
ਹਾਂ ਉਹ ਮੈਂ ਉਹੀ ਤੈਨੂੰ ਕਹਿਣ ਲੱਗੇ, ਤੁਰਨ ਤਰਨ ਪੈਰ ਪੁਰ ਚ ਹਨਾ ਬਹੁਤ ਵਧੀਆ ਰੱਖਦੀ ਚਾਹੀਦੀ।
ਹਾਂ, ਇਹ
ਅੱਛਾ ਇਹਦੇ ਦਿਨ ਕਿੰਨੇ ਪਏ ਆ ਹਜੇ ਆਖਿਆ ਸੀ?
20 ਦਿਨ, 18 ਤੋਂ 20 ਦਿਨ ਵੀਰੇ। ਫਰੀਦਕੋਟੋਂ ਹਾਤੇ ਚੋਂ ਆਈ ਆ, ਉੱਥੇ ਤੈਨੂੰ ਪਤਾ ਪੱਕਾ ਥਾਂ ਹੁੰਦਾ ਫਰਸ਼ ਫੁਰਸ਼ ਦੇ ਕਰਕੇ, ਤੇ ਹੂੰ ਉੱਦਾਂ ਨਹੀਂ ਕੋਈ ਦਿੱਕਤ।
ਹੂੰ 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 ਮਤਲਬ ਵਧੀਆ ਇਹਨੇ ਨਿਖਰ ਜਾਣਾ, ਪਲੀ ਪੁਲੀ ਵੀ ਚੰਗੀ ਆ ਯਾਰ, ਇਹ ਲਿੱਸੀ ਫਿੱਕੀ ਨਹੀਂ ਕਹਿ ਸਕਦੇ।
ਹਾਂਜੀ ਹਾਂਜੀ ਹਾਂਜੀ, ਇਹਦਾ 52,000 ਵੀਰੇ।
ਤੇ ਇਹ ਰੇਟ ਕੀ ਰਹੂਗਾ? ਅੱਛਾ ਜੇ ਕੋਈ ਆਖੇ ਵੀ ਇਹ ਡੈਰੀ ਨਵੀਂ ਪਾਈ ਆ, ਛੱਤ ਪਾ ਲਈ ਆ, ਖੁਰਲੀ ਬਣਾ ਲਈ ਆ, ਕੱਚਾ ਥਾਂ ਥੱਲੇ ਕਰ ਲਿਆ ਵਾ ਤੇ ਬੰਨਣੀਆਂ ਲਿਆ ਕੇ ਤੇ ਹੁਣ ਤਿੰਨੇ ਦੇ ਦੇ ਵੀ ਰਾਜੂ ਬਾਈ ਮਾਰ ਸਾਡੇ ਨਾਲ ਠੇਕਾ ਤਿੰਨਾਂ ਦਾ, ਤੇ ਤਿੰਨਾਂ ਦਾ ਫਿਰ ਮਾਨਤਾਨ ਖੁੱਲਾ ਕਰ ਦੇ।
ਹਾਂਜੀ ਹਾਂਜੀ, ਫੁੱਲ ਕਰ ਦਿਆਂਗੇ ਭਰਾ,
ਓਕੇ ਠੀਕ ਆ ਬਾਈ। ਤੇ ਜੇ ਕਹੇ ਯਾਰ ਦੁੱਧ ਜਵਾਕਾਂ ਨੇ ਪੀਣਾ ਨਾਲ ਚੌਥੀ ਮੈਂ ਵੀ ਦੇ ਦੇ, ਹੁਣ ਕਿਰਾਇਆ ਤਾਂ ਪੈਣਾ ਹੀ ਪੈਣਾ ਗੱਡੀ ਦਾ, ਤੇ ਫਿਰ
ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਕਰ ਲਾਂਗੇ ਭਰਾ। ਹੋਰ ਦੱਸੋ ਹੁਕਮ।
ਠੀਕ ਆ, ਠੀਕ ਆ ਬਾਈ, ਠੀਕ ਆ। ਅੱਛਾ ਰਾਜੂ ਬਾਈ ਨੰਬਰ ਆਪਣਾ ਕੰਟੈਕਟ ਜਿਹਦੇ ਤੇ ਗੱਲ ਕਰਨੀ ਆ।
ਹਾਂਜੀ, 99144 76155 ਜੀ।
99144 76 155, 99144 76।
ਹਾਂਜੀ, 155 ਜੀ ਤੇ 76155। ਦੂਜਾ ਨੰਬਰ ਲੈ ਲਓ ਜੀ ਇੱਕ ਹੋਰ, 86990 60255, 86990 60255 ਜੀ।
ਹਾਂਜੀ ਦੱਸਿਓ ਵੀਰੇ ਜੀ, ਇੱਕ ਵਾਰੀ ਹੋਰ ਬੋਲ ਦਿਓ, ਦੋਵੇਂ ਤੂੰ ਹੀ ਬੋਲ ਦੇ ਜੀ। ਠੀਕ ਆ ਬਾਈ। ਲੈ ਮਿੱਤਰੋ ਇਹਨਾਂ ਨੰਬਰਾਂ ਤੇ ਕਰਨੀ ਆ ਤੁਸੀਂ ਬਾਈ ਹੁਣਾਂ ਦੇ ਨਾਲ ਗੱਲ ਤੇ ਬਾਤ। ਜੇ ਗੱਲਬਾਤ ਕਰਕੇ ਕਰਨਾ ਵਾ ਤੁਸੀਂ ਮਿੱਤਰੋ ਬਾਈ ਹੁਣਾਂ ਦੇ ਨਾਲ ਸੌਦਾ, ਤੇ ਸੌਦਾ ਕਰਨ ਤੋਂ ਬਾਅਦ ਤੁਸੀਂ ਪਾਉਣੀ ਆ ਬਾਈ ਹੁਣਾਂ ਦੇ ਬਾਈ ਖਾਤੇ ਦੇ ਵਿੱਚ ਸਾਈ, ਤੇ ਸਾਈ ਪਾਉਣ ਤੋਂ ਬਾਅਦ ਤੁਸੀਂ ਚੜਾ ਲੈਣੀਆਂ ਟੈਂਪੂ ਦੇ ਉੱਤੇ ਗਾਵਾਂ, ਬਾਕੀ ਪੈਸੇ ਵੀ ਦੇਣੇ ਪੈਣਗੇ, ਇਕੱਲੀ ਸਾਈ ਤੇ ਨਹੀਂ ਆਉਣੀਆਂ। ਗੱਲਬਾਤ ਲਈ ਨੰਬਰ ਬਾਈ ਹੁਣਾਂ ਦਾ ਸਕਰੀਨ ਦੇ ਉੱਤੇ ਆ, ਪਿੰਡ ਟਹਿਣਾ ਵਾ, ਜ਼ਿਲ੍ਹਾ ਫਰੀਦਕੋਟ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਜੁੜੇ ਰਹੋ ਸਾਡੇ ਨਾਲ New Gill Farmer ਤੇ ਪੰਜਾਬ ਪਸ਼ੂ ਪਾਲਕ ਚੈਨਲ ਦੇ ਨਾਲ। ਮਿਲਦੇ ਆ ਤੁਹਾਨੂੰ ਫਿਰ ਜਲਦੀ ਕਿਸੇ ਨਵੀਂ ਵੀਡੀਓ ਦੇ ਨਾਲ।